ਅੱਜ ਆਪਾਂ ਜਿੰਨੀਆਂ ਗੱਡੀਆਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਵਧੀਆ ਰੇਟਾਂ 'ਚ ਤੁਹਾਨੂੰ ਮਿਲ ਜਾਣਗੀਆਂ। ਇੱਕ ਆਪਣੇ ਕੋਲੇ ਅਲਟੋ ਗੱਡੀ ਪਹੁੰਚੀ ਹੈ ਸਿਰਫ ਪੰਜਾਹ ਹਜ਼ਾਰ ਦੀ, ਤੁਸੀਂ ਪਹਿਲਾਂ ਨਹੀਂ ਦੇਖੀ ਹੋਣੀ, ਨਵੀਂ ਗੱਡੀ ਆਪਣੇ ਕੋਲੇ ਪਹੁੰਚੀ ਆ, ਬਹੁਤ ਵਧੀਆ ਕੰਡੀਸ਼ਨ ਦੀ ਆ। ਤੇ ਹੋਰ ਬਹੁਤ ਸਾਰੀਆਂ ਗੱਡੀਆਂ ਆਪਣੇ ਕੋਲੇ ਆਈਆਂ ਹੋਈਆਂ ਤੁਹਾਡੇ ਏਰੀਆ 'ਚੋਂ, ਤੁਹਾਡੇ ਰੇਟਾਂ ਦੇ ਵਿੱਚ। ਕੱਲੀ ਕੱਲੀ ਗੱਡੀਆਂ ਦੀ ਆਪਾਂ ਗੱਲ ਕਰਦਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ, ਗੱਡੀ, ਮੋਟਰਸਾਈਕਲ, ਕੁਝ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਪਹਿਲੀ ਗੱਡੀ ਆਪਣੇ ਕੋਲੇ ਸਵਿਫਟ ਪਹੁੰਚੀ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਗਿਆਰ੍ਹਵੇਂ ਮਹੀਨੇ ਦੀ, ਮਾਨਸਾ ਗੱਡੀ ਖੜੀ ਹੈ। ਗੱਡੀ ਦੇ ਟਾਇਰ ਆਪਾਂ ਨੂੰ ਸੱਠ ਤੋਂ ਪੈਂਹਠ ਪੈਸੇ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਲ ਓਕੇ, ਮਾਨਸਾ ਖੜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ, ਕਿਸੇ ਨੇ ਚਲਾ ਕੇ ਦੇਖਣੀ ਹੈ, ਆਪਦੀ ਅੱਖਾਂ ਨਾਲ ਗੱਡੀ ਦੇਖਣੀ ਹੈ, ਤਾਂ ਤੁਸੀਂ ਜਾ ਕੇ ਮਾਨਸਾ ਲਾਗੇ ਇਹਨਾਂ ਦਾ ਪਿੰਡ ਆ, ਉੱਥੇ ਜਾ ਕੇ ਦੇਖ ਸਕਦੇ ਹੋ। ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਟਰਾਈ ਲੈਣੀ ਕਿਸੇ ਨੇ ਟਰਾਈ ਲੈ ਕੇ ਦੇਖ ਲਿਓ। ਇੱਕ ਸੱਤਰ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ, ਚੌਥੇ ਓਨਰ ਗੱਡੀ ਹੈ ਜੀ, ਹਰਿਆਣਾ ਨੰਬਰ ਹੈ, ਚੌਥੇ ਨਾਮ ਹੈ, ਮਾਨਸਾ ਖੜੀ ਹੈ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਗੱਡੀ ਦੀ ਕੰਡੀਸ਼ਨ 'ਚ ਕੋਈ ਕਮੀ ਪੇਸ਼ੀ ਨਹੀਂ, ਅੰਦਰੋਂ ਵੀ ਕੋਈ ਕਮੀ ਪੇਸ਼ੀ ਨਹੀਂ, ਇੰਜਣ ਗੇਅਰ ਵੱਲੋਂ ਪੂਰੀ ਵਧੀਆ, ਸਾਰਾ ਕੰਮ ਟੋਟਲ ਮਾਲਕ ਨੇ ਕਰਵਾ ਰੱਖਿਆ, ਨਾ ਕੋਈ ਲੱਗੀ ਵੱਜੀ ਹੋਈ ਹੈ। ਤੁਹਾਡੇ ਸਾਹਮਣੇ ਸਾਰਾ ਕੁਝ, ਫੋਟੋਆਂ ਬਹੁਤ ਵਧੀਆ ਇਹਨਾਂ ਨੇ ਖਿੱਚ ਕੇ ਭੇਜੀਆਂ। ਤੇ ਜਿਨ੍ਹਾਂ ਦੀ ਗੱਡੀ ਆ ਅਠਾਸੀ ਸੱਤ ਸੌ ਉਨੱਤੀ ਚੌਦਾਂ ਪੰਜ ਸੌ ਇਕਾਨਵੇਂ। ਨੰਬਰ ਸੈਕਿੰਡ ਤੇ ਆਪਣੇ ਕੋਲੇ ਸਕੋਰਪੀਓ ਗੱਡੀ ਪਹੁੰਚੀ ਇੱਕ ਦੋ ਹਜ਼ਾਰ ਛੇ ਮਾਡਲ, ਤਰਨ ਤਾਰਨ ਮਾਲਕ ਦਾ ਏਰੀਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਗੱਡੀ ਦੀ ਪਹੁੰਚੀ ਹੈ। ਛੇ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, punjab ਨੰਬਰ ਹੈ। ਤੇ ਰੰਗ ਗੱਡੀ ਦਾ ਦੇਖ ਲਓ, ਟਾਇਰ ਦੇਖ ਲਓ, ਸਾਰਾ ਕੁਝ ਫੋਟੋਆਂ 'ਚ ਦੇਖ ਹੀ ਰਿਹਾ ਜੀ। ਗੱਡੀ ਜੇ ਦੇਖਣੀ ਹੈ ਤੁਸੀਂ ਤਰਨ ਤਾਰਨ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਤਰਨ ਤਾਰਨ ਏਰੀਆ 'ਚ ਤੁਹਾਨੂੰ ਗੱਡੀ ਮਿਲ ਜੂਗੀ। ਕਿਸੇ ਨੇ ਟਰਾਈ ਲੈਣੀ ਹੈ, ਕਿਸੇ ਨੇ ਆਪਦੀ ਅੱਖਾਂ ਨਾਲ ਦੇਖਣੀ ਹੈ, ਕਿਉਂਕਿ ਆਪਦੀ ਅੱਖਾਂ ਨਾਲ ਦੇਖੀ ਚੀਜ਼ ਕੁਝ ਹੋਰ ਹੁੰਦੀ ਹੈ ਜੀ। ਬਾਕੀ ਤੁਸੀਂ ਕਨਫਰਮ ਕਰ ਲਓ ਕਿ ਇਹੋ ਜਿਹੀ ਗੱਡੀ ਹੈ, ਕਿਵੇਂ ਕੁਛ ਹੈ, ਕਾਗਜ਼ ਪੱਤਰ ਕਿਵੇਂ ਕੁਛ ਹੈ ਜੀ। ਤੇ ਗੱਲਬਾਤ ਜਿੰਨੀ ਕਰਨੀ ਆ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਇੱਕ ਪੱਚੀ ਡਿਮਾਂਡ ਆ, ਲੈਸ ਬਸ ਹੋ ਜਾਊਗਾ, ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਬਹਿ ਕੇ ਕਰ ਲਾਂਗੇ। ਨੰਬਰ ਛਿਆਸੀ ਨੌ ਸੌ ਨੜਿਨਵੇਂ ਚੁਤਾਲੀ ਚਾਰ ਸੌ ਨੱਬੇ। ਬਲੈਨੋ ਗੱਡੀ ਹੁਣ ਤੁਸੀਂ ਦੇਖੋ, ਇੱਕ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਆ, ਬਿਲਕੁਲ ਨਵੀਂ ਆ, ਸ਼ੋਰੂਮ ਕੰਡੀਸ਼ਨ, ਇੱਕ ਸਕ੍ਰੈਚ, ਇੱਕ ਝਰੀਟ, ਇੱਕ ਡੈਂਟ ਆਪਾਂ ਨੂੰ ਨਹੀਂ ਮਿਲਣਾ। ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਗੱਡੀ ਦੀ। ਜਲੰਧਰ ਏਰੀਆ ਮਾਲਕ ਦਾ, ਨਵੇਂ ਟਾਇਰਾਂ 'ਚ, ਕੰਡੀਸ਼ਨ ਆਲ ਓਕੇ ਆ, ਕਮੀ ਪੇਸ਼ੀ ਕੋਈ ਨਹੀਂ, ਵਧੀਆ ਸੋਹਣੀ ਸਾਫ ਸੁਥਰੀ ਗੱਡੀ ਆ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਪੰਜ ਦਸ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਅੰਦਰੋਂ ਜੇ ਗੱਲ ਕਰੀਏ ਤਾਂ ਜਿਵੇਂ ਕਿ ਆਪਾਂ ਸ਼ੋਰੂਮ ਚੋਂ ਕਢਾ ਕੇ ਲਿਆਉਂਦੇ ਹਾਂ ਗੱਡੀ, ਸੇਮ ਕੰਡੀਸ਼ਨ ਪਈ ਹੈ। ਪੰਜ ਦਸ ਇੱਕ ਵਾਰੀ ਰੇਟ ਮੰਗਿਆਗਾ, ਉੱਪਰ ਨੀਚੇ ਹੋ ਜਾਊਗਾ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਗੱਲਬਾਤ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਮਾਲਕ ਦਾ ਨੰਬਰ ਆ ਨੰਬਰ ਹੈ ਅਠਾਨਵੇਂ ਇੱਕ ਸੌ ਅਠਵੰਜਾ ਇਕਾਹਠ ਨੌ ਸੌ ਗਿਆਰਾਂ। ਗੱਲਬਾਤ ਆਪੇ ਕਰ ਲਿਓ ਜੇ ਕਿਸੇ ਨੇ ਕਰਨੀ ਆ। ਹੁਣ ਤੁਸੀਂ ਸਵਿਫਟ ਵੀ ਡੀ ਆਈ ਗੱਡੀ ਦੇਖੋ, ਐਨ ਓ ਸੀ ਮਿਲ ਜੂਗੀ, ਮਾਲਕ ਨੇ ਕਿਹਾ ਹੈਗਾ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ। ਜੀਰੇ ਖੜੀ ਹੈ ਗੱਡੀ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜਾਊਗੀ। ਜੇ ਕਿਸੇ ਨੇ ਬਈ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਦੋ ਪੈਂਹਠ ਡਿਮਾਂਡ ਰੱਖੀ ਹੈ। ਜਦੋਂ ਤੁਸੀਂ ਗੱਡੀ ਨੂੰ ਜਾ ਕੇ ਦੇਖੋਗੇ, ਚਲਾ ਕੇ ਦੇਖੋਗੇ, ਜੇ ਤੁਸੀਂ ਮਤਲਬ ਕਿ ਪਸੰਦ ਕਰੋਗੇ ਗੱਡੀ, ਖਰੀਦਣ ਨੂੰ ਤਿਆਰ ਹੋ ਜਾਓਗੇ, ਤਾਂ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਕਰ ਲਾਂਗੇ, ਉੱਪਰ ਨੀਚੇ ਹੋ ਜਾਊਗਾ ਰੇਟ, ਡਿਸਕਾਊਂਟ ਕਰ ਦਾਂਗੇ। ਮਾਲਕ ਕਹਿੰਦੇ ਸੀਗੇ ਲੈਸ ਬੈਸ ਹੋ ਜਾਊਗਾ, ਡਿਸਕਾਊਂਟ ਹੋ ਜਾਊਗਾ। ਤੇ ਜੀਰੇ ਜਾ ਕੇ ਮਾਲਕ ਦੇ ਘਰੇ ਦੇਖ ਲਿਓ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਟੌਪ ਦੀ ਗੱਡੀ ਆ, ਅੰਦਰੋਂ ਵੀ ਸੀਟ ਕਵਰ, ਮੈਟਿੰਗ ਮੂਟਿੰਗ, ਏਸੀ, ਹੀਟਰ ਸਾਰਾ ਕੁਝ ਵਰਕਿੰਗ 'ਚ ਹੈ। ਗੱਡੀ ਦੇ ਫੰਕਸ਼ਨ ਫੰਕਸ਼ਨ ਸਾਰੇ ਚੱਲਦੇ ਨੇ। ਤੇ ਜੇ ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖੋ। ਨੰਬਰ ਆ ਤਿਰਾਸੀ ਛੇ ਸੌ ਪੰਜ ਤੇਰਾਂ ਚਾਰ ਸੌ ਚੌਦਾਂ। ਤੇ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ। ਕੁਛ ਕੁ ਗੱਡੀਆਂ ਤੁਸੀਂ ਦੇਖ ਲਈਆਂ ਤੇ ਕੁਝ ਕੁ ਗੱਡੀਆਂ ਤੁਹਾਨੂੰ ਅੱਗੇ ਮਿਲ ਜਾਣਗੀਆਂ। ਤੇ ਗੱਲਬਾਤ ਆਪਾਂ ਪੂਰੀ ਕਰਾਂਗੇ ਕੱਲੀ ਕੱਲੀ ਗੱਡੀ ਦੀ, ਵਧੀਆ ਤਰੀਕੇ ਨਾਲ ਆਪਾਂ ਗੱਲ ਕਰਾਂਗੇ, ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀ ਕੁ ਵੀਡੀਓ ਤੁਸੀਂ ਆਹ ਦੇਖੀ ਆ, ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ। ਤੁਸੀਂ ਕਮੈਂਟ ਬਹੁਤ ਘੱਟ ਕਰਨੋਂ ਹਟ ਗਏ ਜੀ ਤੇ ਸ਼ੇਅਰ ਵੀ ਨਹੀਂ ਕਰਦੇ, ਵੀਡੀਓ ਨੂੰ ਘੱਟ ਕਰ ਦਿਓ। ਬੇਨਤੀ ਵਾਲੀ ਗੱਲ ਹੈ, ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੁਹਾਡੇ ਛੋਟੇ ਭਰਾ ਦਾ ਚੈਨਲ ਆ ਜੀ। ਵੱਧ ਤੋਂ ਵੱਧ ਪਿਆਰ ਦਿਆ ਕਰੋ ਵੀਡੀਓ ਨੂੰ, ਚੈਨਲ ਨੂੰ। ਜੇ ਤੁਸੀਂ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਆ ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਤਾਂ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਹੈ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦੇਵਾਂਗੇ। ਤੇ ਹੁਣ ਆਪਾਂ ਰੀਟਜ਼ ਗੱਡੀ ਦੀ ਗੱਲ ਕਰਦੇ ਹਾਂ ਜੀ। ਰਿਟਜ਼ ਵੀ ਡੀ ਆਈ ਗੱਡੀ ਦੇਖੀਏ ਤੁਸੀਂ, ਹੁਣ ਸਕਰੀਨ ਤੇ ਫੋਟੋਆਂ ਚੱਲ ਰਹੀਆਂ। ਦਸ ਮਾਡਲ ਹੈ, ਇੱਕ ਪਚਾਸੀ ਡਿਮਾਂਡ ਹੈ ਤੇ ਮੋਗੇ ਖੜੀ ਹੈ ਗੱਡੀ। ਜਾ ਕੇ ਕਿਸੇ ਨੇ ਦੇਖਣੀ ਹੈ ਮੋਗੇ ਜਾ ਕੇ ਦੇਖ ਸਕਦੇ ਹੋ। ਇੱਕ ਪਚਾਸੀ ਚ ਮਾਲਕ ਨੇ ਕਿਹਾ ਵੀ ਛੱਡ ਦਾਂਗੇ, ਹੋ ਸਕਦਾ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਉਹ ਤੁਸੀਂ ਆਪੇ ਮਾਲਕ ਨਾਲ ਗੱਲ ਕਰ ਲਿਓ। ਸੈਕਿੰਡ ਓਨਰ ਗੱਡੀ ਆ, ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਨੇ। ਗੱਲਬਾਤ ਵਧੀਆ ਗੱਡੀ ਦੀ, ਕੰਡੀਸ਼ਨ ਆਲ ਓਕੇ ਹੈ, ਅੰਦਰੋਂ ਵੀ ਸਾਫ਼ ਪਈ ਹੈ, ਬਾਹਰੋਂ ਵਧੀਆ। ਨੰਬਰ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਐਸ ਫੋਰ ਸੀ ਐਨ ਜੀ ਗੱਡੀ ਪਹੁੰਚੀ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ। ਇੱਕ ਦਸ ਡਿਮਾਂਡ ਹੈ, ਚੀਮਾ ਮੰਡੀ ਮਾਲਕ ਦਾ ਏਰੀਆ ਹੈ। ਨਵੇਂ ਟਾਇਰਾਂ 'ਚ ਗੱਡੀ ਵਧੀਆ ਹੈ, ਕਿਸੇ ਪਾਸੋਂ ਕਮੀ ਪੇਸ਼ੀ ਕੋਈ ਨਹੀਂ। ਮਾਲਕ ਦਾ ਨੰਬਰ ਅਠਾਨਵੇਂ ਇੱਕ ਸੌ ਅਠਵੰਜਾ ਬਾਈ ਦੋ ਸੌ ਉਨਾਹਠ। ਹੁਣ ਆਪਾਂ ਗੱਲ ਕਰਾਂਗੇ ਅਲਟੋ ਐਲ ਐਕਸ ਗੱਡੀ ਦੀ। ਦੋ ਹਜ਼ਾਰ ਚਾਰ ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਹੈ ਜੀ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ।
ਤੇ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ, ਤੁਹਾਡੇ ਸਾਹਮਣੇ ਗੱਡੀ ਆ। ਪੰਜਾਹ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਚਾਰ ਮਾਡਲ ਹੈ, ਆਲਟੋ ਐਲਐਕਸ, ਰਾਮਪੁਰਾ ਫੂਲ ਮਾਲਕ ਦਾ ਏਰੀਆ, ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਨੰਬਰ ਬਾਈ ਦਾ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ। ਗੱਲਬਾਤ ਜੇ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਤੇ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਜਲਦੀ ਤੋਂ ਜਲਦੀ ਐਡ ਤੁਹਾਡੀ ਲੱਗ ਜਾਊਗੀ। ਤੇ ਕੁਝ ਕੁ ਕਮੈਂਟ ਤੁਸੀਂ ਪੜ੍ਹਨ ਨੂੰ ਕਹਿੰਦੇ ਸੀਗੇ ਤੇ ਆਪਾਂ ਕਮੈਂਟ ਪੜ੍ਹਿਆ ਕਰਾਂਗੇ, ਹੁਣ ਤੁਹਾਡੇ ਨਾਮ ਵੀ ਲਿਆ ਕਰਾਂਗੇ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਪਹਿਲਾ ਕਮੈਂਟ ਆਪਣੇ ਕੋਲੇ ਸੁਰਿੰਦਰਪਾਲ ਸਿੰਘ ਕਹਿੰਦੇ ਨੇ, ਸਵਿਫਟ ਗੱਡੀ ਵਾਸਤੇ ਇਹਨਾਂ ਨੇ ਕਿਹਾ ਜੀ, ਤੇ ਕਿਹੜੇ ਏਰੀਏ ਚੋਂ ਆਪਾਂ ਲੈ ਕੇ ਪਹੁੰਚੀਏ ਮੈਨੂੰ ਦੱਸੋ ਜੀ। ਦੂਜਾ ਕਮੈਂਟ ਆਪਣੇ ਕੋਲੇ ਅਮਨਦੀਪ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਇਹਨਾਂ ਨੇ ਕਿਹਾ ਅਲਟੋ ਗੱਡੀ ਆ ਸਾਡੇ ਕੋਲੇ ਤੇ ਅਸੀਂ sale ਕਰਨੀ ਆ। ਕੋਈ ਗੱਲ ਨਹੀਂ ਜੀ, ਤੇ ਤੁਸੀਂ ਮੇਰੇ ਵਟਸਐਪ ਨੰਬਰ ਤੇ ਭੇਜੋ ਜਾਣਕਾਰੀ ਫੋਟੋਆਂ, ਜਲਦੀ ਆਪਾਂ ਤੁਹਾਡੀ ਐਡ ਲਗਾ ਦਾਂਗੇ ਤੇ ਤੁਹਾਡੀ ਜਿਹੜੀ ਗੱਡੀ ਆ ਅਲਟੋ sale ਹੋ ਜੂਗੀ। ਅਗਲਾ ਕਮੈਂਟ ਆਪਣੇ ਕੋਲੇ ਜਗਸੀਰ ਸਿੰਘ ਕਹਿੰਦੇ ਨੇ, ਇਹਨਾਂ ਨੇ ਕਿਹਾ ਕੋਈ ਏਸੀ ਹੋਵੇ ਪੁਰਾਣਾ ਚਾਰ ਕੁ ਹਜ਼ਾਰ ਦੀ ਡਿਮਾਂਡ ਦੇ ਵਿੱਚ ਦੱਸੋ ਜੀ। ਆਪਣੇ ਕੋਲੇ ਦੋ ਏਸੀ ਆਏ ਪਏ ਆ ਜੀ, ਇੱਕ ਦਾ ਰੇਟ ਤਾਂ ਨੌ ਹਜ਼ਾਰ ਰੁਪਈਆ, ਇੱਕ ਦਾ ਮੈਨੂੰ ਪਤਾ ਨਹੀਂ, ਤੇ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਪਾਵਾਂਗੇ, ਤੁਸੀਂ ਚੈੱਕ ਕਰ ਲਓ ਜਗਸੀਰ ਸਿੰਘ ਜੀ, ਤੁਹਾਡੀ ਫਰਮਾਇਸ਼ ਪੂਰੀ ਹੋ ਜੂਗੀ। ਨਿਸ਼ਾਨ ਸਿੰਘ ਰਿਟਜ ਗੱਡੀ ਵਾਸਤੇ ਕਹਿੰਦੇ ਸੀਗੇ ਤੇ ਲੈ ਕੇ ਆਪਾਂ ਪਹੁੰਚੇ ਹਾਂ ਜੀ ਅੱਜ ਰਿਟਜ ਗੱਡੀ, ਤੁਸੀਂ ਦੇਖੀ ਹੋਊਗੀ ਤੇ ਗੱਲਬਾਤ ਉਹਨਾਂ ਨਾਲ ਤੁਸੀਂ ਆਪੇ ਕਰ ਲਿਓ। ਅਗਲਾ ਕਮੈਂਟ ਹੈ ਜੀ ਆਪਣੇ ਕੋਲੇ ਜਿਹੜਾ ਕਮੈਂਟ ਪਹੁੰਚਿਆ, ਇਹਨਾਂ ਦਾ ਨਾਮ ਹੈ ਰਧੀਰ ਸਿੰਘ। ਇਹਨਾਂ ਨੇ ਕਿਹਾ ਮਾਰੂਤੀ ਸੁਜ਼ੂਕੀ ਦੀ ਅਰਟੀਗਾ ਗੱਡੀ ਕੋਈ ਦੱਸੋ। ਅਰਟੀਗਾ ਗੱਡੀ ਆਪਾਂ ਜਿਹੜੀ ਅੱਜ ਅੱਜ ਨਹੀਂ ਕੱਲ੍ਹ ਵੀਡੀਓ ਪਾਈ ਸੀ ਸਵੇਰੇ, ਉਹਦੇ ਵਿੱਚ ਅਰਟੀਗਾ ਗੱਡੀ ਸੀ, ਤੁਸੀਂ ਉਹ ਚੈੱਕ ਕਰੋ ਜੀ। ਬਾਕੀ ਅੱਜ ਲਈ ਕਮੈਂਟ ਬਸ ਇੰਨੇ ਜੀ, ਤੇ ਕੱਲ੍ਹ ਨੂੰ ਆਪਾਂ ਹੋਰ ਵੀ ਜ਼ਿਆਦਾ ਕਮੈਂਟ ਪੜਾਂਗੇ ਤੇ ਕਮੈਂਟ ਸਾਰੇ ਲਾਜ਼ਮੀ ਕਰਿਓ ਤੇ ਤੁਹਾਡੇ ਸਾਰੇ ਨਾਮ ਆਪਾਂ ਲਵਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ, ਤੇ ਮਿਲਦੇ ਹਾਂ ਜਲਦੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਜਲਦੀ ਆਪਾਂ ਐਡ ਲਗਾ ਦੇਵਾਂਗੇ।